ਮੈਂ ਨਹੀਂ ਛੱਡ ਰਿਹਾ, ਕਾ- ਪਾ- ਕਾਂਗਰਸ ਪਾਰਟੀ ਮਜਬੂਰ ਕਰ ਰਹੀ ਹੈ ਸਾਨੂੰ, ਕਿਉਂਕਿ ਦਸ ਸਾਲ ਤੋਂ ਕਾਂਗਰਸ ਪਾਰਟੀ ਨੇ ਕਦੇ ਸਾਡੀ ਬਾਤਚੀਤ ਪੁੱਛੀ ਨਹੀਂ, ਸਾਡਾ ਹਾਲ ਚਾਲ ਨਹੀਂ ਪੁੱਛਿਆ। ਚੁਣਾਵ ਜਦੋਂ ਵੀ ਆਉਂਦੇ, ਇਲੈਕਸ਼ਨ ਆਉਂਦੇ ਆ, ਉਦੋਂ ਬਾਰ-ਬਾਰ ਇਗਨੋਰ ਕਰਦੇ ਆ, ਬੇਵਜ੍ਹਾ ਪਰੇਸ਼ਾਨ ਕਰਦੇ ਆ। ਹੁਣ ਦੋ ਹਜ਼ਾਰ ਬਾਈ ਦੇ ਵਿੱਚ ਜੋ ਮੇਰੇ ਨਾਲ ਬੀਤੀ ਉਸ ਵੇਲੇ, ਉਹ ਮੈਂ ਦੋ ਸਾਲ ਹੋ ਗਏ ਹਾਲੇ ਤੱਕ ਨਹੀਂ ਉਹਨੂੰ ਭੁੱਲ ਸਕਿਆ। ਪੌਣੇ ਤਿੰਨ ਵਜੇ ਮੇਰੀ ਟਿਕਟ ਜਿਹੜੀ ਆ ਉਹ ਸਿੰਬਲ ਲੈ ਕੇ ਤਾਂ ਕਿਸੇ ਉਸ ਬੰਦੇ ਨੂੰ ਦੇ ਦਿੱਤਾ ਜਿਹੜਾ ਦਸ ਦਿਨ ਪਹਿਲਾਂ ਕ ਪਾਰਟੀ ਜੁਆਇਨ ਕੀਤੀ ਸੀ।
ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਵਿੱਚ ਰਾਜਨੀਤਿਕ ਦਾ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ ਤੇ ਜਲੰਧਰ ਦਾ ਇੱਕ ਵੱਡਾ ਸਿਆਸੀ ਚਿਹਰਾ ਜਿਹੜਾ ਅੱਜ ਕਾਂਗਰਸ ਪਾਰਟੀ ਛੱਡ ਅਕਾਲੀ ਦਲ ਵਿੱਚ ਸ਼ਾਮਿਲ ਹੋਣ ਜਾ ਰਿਹਾ ਹੈ। ਸਾਡੇ ਨਾਲ ਇਸ ਸਮੇਂ Mohinder Singh KP ਹੋਣੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਅ, ਅੱਜ ਤੁਸੀਂ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਅਕਾਲੀ ਦਲ 'ਚ ਜਾ ਰਹੇ ਨੇ, ਕੀ ਕਾਰਨ ਰਹੇ ਨੇ?
ਨਹੀਂ, ਕਾਰਨ ਮੈਂ ਨਹੀਂ ਛੱਡ ਰਿਹਾ, ਕਾ- ਪਾ- ਕਾਂਗਰਸ ਪਾਰਟੀ ਮਜਬੂਰ ਕਰ ਰਹੀ ਹੈ ਸਾਨੂੰ, ਕਿਉਂਕਿ ਦਸ ਸਾਲ ਤੋਂ ਕਾਂਗਰਸ ਪਾਰਟੀ ਨੇ ਕਦੇ ਸਾਡੀ ਬਾਤਚੀਤ ਪੁੱਛੀ ਨਹੀਂ, ਸਾਡਾ ਹਾਲ ਚਾਲ ਨਹੀਂ ਪੁੱਛਿਆ। ਜੇ ਕਾਂਗਰਸ ਪਾਰਟੀ ਕੋਲ ਗਏ ਆ, ਉਹਨਾਂ ਨੂੰ ਆਪਣਾ ਕੋਈ ਦੁੱਖ ਤਕਲੀਫ ਦੱਸੀ ਹੈ ਤਾਂ ਉਹਨਾਂ ਨੇ ਕਦੇ ਸੁਣੀ ਨਹੀਂ। ਗੱਲ ਇਹ ਹੈ ਕਿ ਦੇਖੋ, ਸਾਡਾ ਪਰਿਵਾਰ ਜਿਹੜਾ ਸੱਤਰ ਸਾਲ ਤੋਂ ਵੀ ਉੱਪਰ ਦਾ ਕਾਂਗਰਸ ਦਾ ਪਰਿਵਾਰ ਹੈ ਔਰ ਹਮੇਸ਼ਾ ਕਾਂਗਰਸ ਦੀ ਰਹੇ ਆ। ਕਦੇ ਕੋਈ ਸਾਡੀ ਜਿਹੜੀ ਸਲੇਟ ਬਿਲਕੁਲ ਚਿੱਟੀ ਹੈ, ਚਾਦਰ ਚਿੱਟੀ ਹੈ, ਕਦੇ ਕੋਈ ਪਾਰਟੀ ਨੂੰ ਕੋਈ ਇੱਦਾਂ ਦਾ ਧੱਬਾ ਨਹੀਂ, ਧੱਬੇ ਵਾਲਾ ਕੰਮ ਨਹੀਂ ਕੀਤਾ। ਲੇਕਿਨ ਫਿਰ ਵੀ ਜੇ ਕਾਂਗਰਸ ਪਾਰਟੀ ਸਮੇਂ ਆਉਣ ਤੇ ਉੱਤੇ, ਚੁਣਾਵ ਜਦੋਂ ਵੀ ਆਉਂਦੇ, ਇਲੈਕਸ਼ਨ ਆਉਂਦੇ ਆ, ਉਦੋਂ ਬਾਰ-ਬਾਰ ਇਗਨੋਰ ਕਰਦੇ ਆ, ਬੇਵਜ੍ਹਾ ਪਰੇਸ਼ਾਨ ਕਰਦੇ ਆ। ਹੁਣ ਦੋ ਹਜ਼ਾਰ ਬਾਈ ਦੇ ਵਿੱਚ ਜੋ ਮੇਰੇ ਨਾਲ ਬੀਤੀ ਉਸ ਵੇਲੇ, ਉਹ ਮੈਂ ਦੋ ਸਾਲ ਹੋ ਗਏ ਹਾਲੇ ਤੱਕ ਨਹੀਂ ਉਹਨੂੰ ਭੁੱਲ ਸਕਿਆ।
ਕੀ ਹੋਇਆ ਸੀ?
ਪੌਣੇ ਤਿੰਨ ਵਜੇ ਮੇਰੀ ਟਿਕਟ ਜਿਹੜੀ ਆ ਉਹ ਸਿੰਬਲ ਲੈ ਕੇ ਤਾਂ ਕਿਸੇ ਉਸ ਬੰਦੇ ਨੂੰ ਦੇ ਦਿੱਤਾ ਜਿਹੜਾ ਦਸ ਦਿਨ ਪਹਿਲਾਂ ਕ ਪਾਰਟੀ ਜੁਆਇਨ ਕੀਤੀ ਸੀਗੀ। ਤੋ ਇਸ ਕਰਕੇ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਸੀਗਾ, ਸਾਡੇ ਪਰਿਵਾਰ ਨੂੰ ਬੜਾ ਦੁੱਖ ਸੀਗਾ ਤੇ ਅਸੀਂ ਇਸ ਕਰਕੇ ਬਹੁਤ ਦੇਰ ਤੋਂ ਫੈਸਲਾ ਲੈਣ ਦੇ ਵਿੱਚ ਸੀ, ਲੇਕਿਨ ਜਦੋਂ ਹੁਣ ਜਨਰਲ ਇਲੈਕਸ਼ਨ ਆਏ ਆ ਤੇ ਹੁਣ ਅਸੀਂ ਫੈਸਲਾ ਲੈ ਰਹੇ ਹਾਂ।
ਉੱਨੀ ਚ ਵੀ ਤੁਹਾਡੀ ਨਾਰਾਜ਼ਗੀ ਦੇਖਣ ਨੂੰ ਮਿਲੀ ਸੀ ਜਦੋਂ ਚੌਧਰੀ ਪਰਿਵਾਰ ਨੂੰ ਇੱਕ ਵਾਰ ਫੇਰ ਤੋਂ ਕਾਂਗਰਸ ਪਾਰਟੀ ਨੇ ਟਿਕਟ ਦੇ ਦਿੱਤੀ ਸੀਗੀ। ਉਸ ਵਕਤ ਵੀ ਤੁਹਾਡੀ ਨਾਰਾਜ਼ਗੀ ਸਾਹਮਣੇ ਆਈ ਸੀ ਤੇ ਉਦੋਂ ਜਿਹੜੇ ਸਾਬਕਾ ਮੁੱਖ ਮੰਤਰੀ ਸੀਗੇ ਕੈਪਟਨ ਅਮਰਿੰਦਰ ਸਿੰਘ, ਉਹ ਮਨਾਉਣ ਪੁੱਜੇ ਸੀਗੇ।
ਨਹੀਂ, ਹੱਕ ਮੰਗਿਆ ਸੀ ਉਸ ਵੇਲੇ, ਮੇਰਾ ਹੱਕ ਬਣਦਾ ਸੀਗਾ, ਲੇਕਿਨ ਉਸ ਵੇਲੇ ਪਾਰਟੀ ਨੇ ਚਲੋ ਨਹੀਂ ਦਿੱਤਾ। ਕੈਪਟਨ ਸਾਹਿਬ ਆਏ, ਉਹਨਾਂ ਨੇ ਕਿਹਾ ਵੀ ਨਹੀਂ, ਕੋਈ ਗੱਲ ਨਹੀਂ ਹੈਗੀ ਜੀ, ਪਾਰਟੀ ਲਈ ਕੰਮ ਕਰਨਾ। ਐਫਰਟਸ ਕੀਤੇ ਉਹਨਾਂ ਨੇ। ਇਸ ਵੇਲੇ ਤਾਂ ਕਿਸੇ ਨੇ ਐਫਰਟਸ ਹੀ ਨਹੀਂ ਕੀਤੇ। ਉਹ ਕਹਿੰਦੇ ਜਿਹਨੇ, ਉਹ ਆਪ ਹੀ ਪ੍ਰਧਾਨ ਜੀ ਸਾਡੇ ਕਹਿ ਦਿੰਦੇ ਆ, ਜਿਹਨੇ ਜਾਣਾ ਜਾਓ, ਤਾਂ ਕਿ ਨਵਿਆਂ ਵਾਸਤੇ ਰਸਤਾ ਖਾਲੀ ਹੋਵੇ। ਅਸੀਂ ਨਵਿਆਂ ਲਈ ਰਸਤਾ ਖਾਲੀ ਕਰ ਦਿੱਤਾ, ਹੁਣ ਨਵੇਂ ਆਉਣਗੇ।
ਦੋ ਹਜ਼ਾਰ ਬਾਈ ਤੋਂ ਬਾਅਦ ਲਗਾਤਾਰ ਦੇਖਣ ਨੂੰ ਮਿਲ ਰਿਹਾ ਕਿ ਕਾਂਗਰਸ ਪਾਰਟੀ ਛੱਡ ਜਿੰਨੇ ਵੀ ਲੀਡਰਸ ਨੇ ਉਹ ਦੂਸਰੀ ਪਾਰਟੀਆਂ 'ਚ ਜਾ ਰਹੇ ਨੇ, ਦੂਸਰੀ ਪਾਰਟੀ ਤੋਂ ਚੁਣਾਵ ਵੀ ਲੜ ਰਹੇ ਨੇ। ਤੁਸੀਂ ਵੀ ਹੁਣ ਅਕਾਲੀ ਦਲ 'ਚ ਜਾ ਰਹੇ ਨੇ, ਕਿ ਅਕਾਲੀ ਦਲ ਇੱਥੋਂ ਦੀ ਤੁਹਾਨੂੰ ਚੁਣਾਵ ਲੜਾਏਗਾ ਜਲੰਧਰ?
ਇਹ ਅਕਾਲੀ ਦਲ ਫੈਸਲਾ ਕਰੇਗਾ, ਉਹਨਾਂ ਦੀ ਜੋ ਪ੍ਰਕਿਰਿਆ ਹੈ, ਕਮੇਟੀ ਹੈ, ਉਹ ਫੈਸਲਾ ਕਰਕੇ ਤੇ ਉਹ ਹੀ ਦੱਸੇਗੀ ਲੜਾਉਣਾ ਜਾਂ ਨਹੀਂ ਲੜਾਉਣਾ।
ਕਾਂਗਰਸ ਪਾਰਟੀ ਨਾਲ ਤੁਹਾਡੀ ਗੱਲਬਾਤ ਹੋਈ, ਉੱਪਰ ਹਾਈ ਕਮਾਂਡ ਨਾਲ ਗੱਲਬਾਤ ਹੋਈ? ਕਿਉਂਕਿ ਤੁਸੀਂ ਇਸ ਵਾਰ ਵੀ ਨੋਮੀਨੇਸ਼ਨ ਕੀਤਾ ਸੀਗਾ, ਲੇਕਿਨ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਹੈ, ਕਿਉਂਕਿ ਤੁਹਾਡੀ ਰਿਸ਼ਤੇਦਾਰੀ ਵੀ ਹੈ ਉਹਨਾਂ ਦੇ ਨਾਲ, ਤੇ ਜੇ ਅਗਰ ਤੁਸੀਂ ਚੁਣਾਵ ਵੀ ਲੜਦੇ ਹੋ ਤਾਂ ਕਹੀਂ ਨਾ ਕਹੀਂ ਉਹਨਾਂ ਲਈ ਇੱਕ ਸਮੱਸਿਆ ਪੈਦਾ ਹੁੰਦੀ ਹੈ।
ਨਹੀਂ, ਕੋਈ ਰਾਜਨੀਤੀ ਰਿਸ਼ਤੇਦਾਰੀ ਕੋਈ ਮੈਟਰ ਨਹੀਂ ਕਰਦੀ ਹੁੰਦੀ। ਇੱਥੇ ਤਾਂ ਮੀਆਂ ਬੀਵੀ ਦੋ ਜਣੇ ਬ- ਅਲੱਗ-ਅਲੱਗ ਪਾਰਟੀਆਂ ਦੇ ਵਿੱਚ ਵੀ ਇਲੈਕਸ਼ਨ ਮੈਂ ਦੇਖਿਆ ਜਿਹੜੇ ਲੜਦੇ ਆ। ਇਹ ਵਿਚਾਰਧਾਰਾ ਦੀ ਗੱਲ ਹੁੰਦੀ ਹੈ ਔਰ ਪਾਰਟੀ ਦੇ ਵਿੱਚ ਐਡਜਸਟਮੈਂਟ ਦੀ ਗੱਲ ਹੁੰਦੀ ਹੈ। ਨਾ ਕਾਂਗਰਸ ਪਾਰਟੀ ਨੇ ਸਾਡੀ ਕਦੇ ਉਹ ਐਡਜਸਟਮੈਂਟ ਹੁਣ ਕਰਨੀ ਹੈ ਅੱਗੇ ਤੋਂ, ਤੇ ਨਾ ਪ- ਕਾਂਗਰਸ ਪਾਰਟੀ ਦੀ ਉਹ ਵਿਚਾਰਧਾਰਾ ਜਿਹੜੀ ਪਹਿਲਾਂ ਹੁੰਦੀ ਸੀ, ਉਹ ਹੁਣ ਕਾਂਗਰਸ ਪਾਰਟੀ ਨੇ ਚੇਂਜ ਕਰ ਲਈ ਹੈ। ਨਵੇਂ-ਨਵੇਂ ਬੰਦੇ ਆ ਰਹੇ ਨੇ, ਉਹਨਾਂ ਨੂੰ ਆਪਣੀ ਹੁਣ ਵਿਚਾਰਧਾਰਾ ਦੇ ਉੱਤੇ ਕੰਮ ਕਰਨਗੇ, ਕਰੀ ਜਾਣ।
ਕਿਉਂਕਿ ਤੁਹਾਡੇ ਨਾਲ ਸਮਰਥਕ ਵੀ ਕਾਫੀ ਜੁੜੇ ਹੋਏ ਨੇ, ਲੋਕ ਕਾਫੀ ਪਿਆਰ ਵੀ ਕਰਦੇ ਨੇ ਤੁਹਾਨੂੰ, ਤੇ ਅਗਰ ਤੁਸੀਂ ਪਾਰਟੀ ਚੇਂਜ ਕਰਦੇ ਹੋ ਤੇ ਉਹ ਵੀ ਤਾਂ ਦੂਸਰੀ ਪਾਰਟੀ ਜਾਂਦੇ, ਤੇ ਕਿਤੇ ਨਾ ਕਿਤੇ ਵੋਟਾਂ ਦਾ ਤਾਂ ਜਿਹੜਾ ਅੰਤਰ ਹੈ ਉਹ ਤਾਂ ਨਜ਼ਰ ਆਏਗਾ।
ਦੇਖੋ, ਅਸੀਂ ਲੋਕਾਂ ਕੋਲ ਵੋਟ ਹੀ ਮੰਗਣੀ ਹੈ, ਲੋਕਾਂ ਕੋਲ ਜਾ ਜਾ ਕੇ ਦੱਸਣਾ ਕਿ ਸੱਤਰ ਸਾਲ ਤੁਹਾਡੀ ਸੇਵਾ ਕੀਤੀ ਹੈ ਤੇ ਤੁਸੀਂ ਸਾਡਾ ਸਾਥ ਦਿਓ। ਲੋਕ ਰਾਜ ਹੈ, ਲੋਕ ਹੀ ਵੋਟਾਂ ਪਾਉਣਗੇ, ਜਿਹਨੂੰ ਜ਼ਿਆਦਾ ਵੋਟਾਂ ਪੈ ਜਾਣਗੀਆਂ ਉਹ ਜਿੱਤ ਜਾਏਗਾ, ਜਿਹਨੂੰ ਘੱਟ ਪੈਣਗੇ ਉਹ ਹਾਰੇਗਾ।
ਕਾਰਨ ਕੀ ਰਹੇ ਨੇ ਕਿ ਕਾਂਗਰਸ ਹੀ ਕਿਉਂ? ਕਿਉਂਕਿ ਕਾਂਗਰਸ ਪਾਰਟੀ ਹੀ ਤਕਰੀਬਨ ਸਭ ਛੱਡ ਰਹੇ ਨੇ। ਕੀ ਇੱਦਾਂ ਦੇ ਕਾਰਨ ਨੇ? ਇੰਟਰਨਲ ਮੈਟਰ ਕੀ ਹੈ?
ਪੁੱਛ ਗਿੱਛ ਨਹੀਂ ਨਾ, ਜਿਹੜੇ ਟਕਸਾਲੀ ਕਾਂਗਰਸੀ ਪਰਿਵਾਰ ਹੈ ਉਹਨਾਂ ਦੀ ਕੋਈ ਸਾਰ ਨਹੀਂ ਲੈ ਰਿਹਾ, ਇਸ ਕਰਕੇ ਉਹਨਾਂ ਦੇ ਜੇ ਇਹ ਵਿਦਰੋਹ ਹੈ।
ਮਤਲਬ ਇੱਕ ਤਰ੍ਹਾਂ ਦਾ ਜੇ ਕਹਿ ਦਈਏ ਕਿ ਉਹਨਾਂ ਦੇ ਖਿਲਾਫ ਜਿਹੜਾ ਰੋਸ਼ ਹੈਗਾ ਉਹ ਜ਼ਾਹਿਰ ਹੋ ਰਿਹਾ।
ਵਿਦਰੋਹ ਰੋਸ਼ ਇੱਕੋ ਹੀ ਗੱਲ ਹੁੰਦੀ ਉਹ।
ਜੇ ਗੱਲ ਕੀਤੀ ਜਾਵੇ, ਕਿਉਂਕਿ ਆਮ ਆਦਮੀ ਪਾਰਟੀ ਤੋਂ ਹੁਣ ਪਵਨ ਕੁਮਾਰ ਟੀਨੂ ਨੇ, ਕਿਉਂਕਿ ਉਹ ਅਕਾਲੀ ਦਲ 'ਚ ਹੁੰਦੇ ਸੀਗੇ, ਰਿੰਕੂ ਬੀਜੇਪੀ ਤੋਂ ਨੇ ਤੇ ਚਰਨਜੀਤ ਸਿੰਘ ਚੰਨੀ ਕਾਂਗਰਸ ਤੋਂ ਨੇ, ਤੇ ਕਿਵੇਂ ਦੇਖਦੇ ਹੋ ਕਿ ਇਸ ਜਲੰਧਰ ਸੀਟ ਤੇ ਤੁਹਾਨੂੰ ਟਿਕਟ ਦਿੰਦਾ ਅਕਾਲੀ ਦਲ ਤੇ ਫਾਈਟ ਹੋਵੇਗੀ?
ਦੇਖੋ, ਫੈਸਲਾ ਲੋਕਾਂ ਨੇ ਕਰਨਾ ਹੈਗਾ। ਜਦੋਂ ਲੋਕ ਫੈਸਲਾ ਕਰਦੇ ਆ, ਬਹੁਤ ਸਾਰੀਆਂ ਚੀਜ਼ਾਂ ਉਸ ਵੇਲੇ ਦੇਖਦੇ ਨੇ, ਇਹ ਬੰਦਾ ਸਾਡਾ ਕਿੱਦਾਂ ਦਾ ਹੈ, ਪਾਰਟੀ ਕਿੱਦਾਂ ਦੀ ਹੈ, ਕੀ ਇਹਨਾਂ ਦਾ ਪਿਛਲਾ ਇਖਲਾਕ ਜਾਂ ਕਿਰਦਾਰ ਰਿਹਾ ਹੈਗਾ। ਉਹ ਅਸੀਂ ਲੋਕਾਂ ਨੂੰ ਦੱਸਾਂਗੇ, ਪਾਰਟੀ ਦਾ ਪ੍ਰੋਗਰਾਮ ਵੀ ਦੱਸਾਂਗੇ, ਮੈਨੀਫੈਸਟੋ ਵੀ ਦੱਸਾਂਗੇ ਤੇ ਲੋਕਾਂ ਨੇ ਫੈਸਲਾ ਕਰਨਾ ਹੈ। ਲੋਕ ਜਿਹੜੇ ਆ ਸਿਸਟਮ ਤੋਂ ਉਕਤਾ ਚੁੱਕੇ ਨੇ, ਲੋਕ ਪਰਿਵਰਤਨ ਚਾਹੁੰਦੇ ਨੇ, ਹੋ ਜਾਏਗਾ ਪਰਿਵਰਤਨ।
ਕਿਉਂਕਿ ਤੁਹਾਡਾ ਪਰਿਵਾਰ ਪੂਰਾ ਜਿਹੜਾ ਕੱਟੜ ਕਾਂਗਰਸੀ ਪਰਿਵਾਰ ਰਿਹਾ ਹੈ ਔਰ ਦੋ ਪਿਛਲੇ ਦੋ ਤਿੰਨ ਦਸ਼ਕਾਂ ਤੋਂ ਪਾਰਟੀ ਲਈ ਕੰਮ ਕਰਦਾ ਆ ਰਿਹਾ ਹੈ, ਪਰ ਤੁਸੀਂ ਪਾਰਟੀ ਹੁਣ ਛੱਡ ਰਹੇ ਹੋ ਔਰ ਪਿੱਛੇ ਕਈ ਅਸੀਂ ਇੱਦਾਂ ਦੇ ਚਿਹਰੇ ਵੀ ਦੇਖੇ ਨੇ ਜੋ ਕਾਂਗਰਸ ਨਾਲ ਲੰਬੇ ਸਮੇਂ ਤੋਂ ਜੁੜੇ ਸੀ, ਲੇਕਿਨ ਉਹ ਵੀ ਪਾਰਟੀ ਛੱਡ ਚੁੱਕੇ ਨੇ। ਅੱਗੇ ਕੀ ਦੇਖਦੇ ਹੋ ਕਿ ਪਾਰਟੀ ਲਈ ਕੋਈ ਸਕੋਪ ਬਚਦਾ ਹੈ ਪੰਜਾਬ 'ਚ?
ਨਹੀਂ, ਇਹ ਤਾਂ ਪਾਰਟੀ ਦੇ ਵਿੱਚ ਜਿਹੜੇ ਹੁਣ ਸਰਬਰਾਹ ਹੈ, ਜਿਹੜੇ ਚਲਾ ਰਹੇ, ਉਹਨਾਂ ਨੇ ਦੇਖਣਾ। ਅਸੀਂ ਤੇ ਹੁਣ ਪਾਰਟੀ ਦੇ ਕਹਿ ਲਓ ਕਿ ਸਦੱਸਿਆ ਜਾਂ ਨਹੀਂ ਰਹੇ, ਤਾਂ ਉਹ ਤੇ ਜਿਹੜੇ ਹੁਣ ਚਲਾਉਣਗੇ, ਪਾਰਟੀ ਨੂੰ ਚਲਾ ਰਹੇ ਨੇ, ਉਹ ਦੇਖਣ।
Sukhbir Badal ਹੋਣੀ ਕੁਝ ਦੇਰ 'ਚ ਪਹੁੰਚ ਰਹੇ ਨੇ ਤੁਹਾਡੇ ਘਰ, ਤੇ ਆ ਕੇ ਅਗਰ ਉਹ ਤੁਹਾਨੂੰ ਟਿਕਟ ਐਲਾਨਦੇ ਨੇ, ਕਿਉਂਕਿ ਤੁਸੀਂ ਹੁਣ ਅਕਾਲੀ ਦਲ 'ਚ ਜਾ ਰਹੇ ਹੋ, ਟਿਕਟ ਐਲਾਨਦੇ ਨੇ ਤੇ ਤੁਸੀਂ ਚੁਣਾਵ ਲੜੋਗੇ?
ਦੇਖੋ, ਰਾਜਨੀਤੀ ਦੇ ਵਿੱਚ ਚੁਣਾਵ ਹੀ ਲੜਨਾ ਹੁੰਦਾ ਜੀ, ਤੇ ਜੇ ਉਹਨਾਂ ਦੀ ਪਾਰਟੀ ਮੈਨੂੰ ਟਿਕਟ ਦੇਗੀ ਤਾਂ ਜ਼ਰੂਰ ਲੜ ਲਾਂਗੇ।
ਬਿਲਕੁਲ, ਸੋ ਇਹ ਸਨ Mohinder Singh KP, ਜੋ ਅੱਜ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਅਕਾਲੀ ਦਲ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ ਔਰ Sukhbir Badal ਹੋਣੀ ਵੀ ਕੁਝ ਹੀ ਚਿਰ ਦੇ ਵਿੱਚ ਇਹਨਾਂ ਦੇ ਘਰ ਪਹੁੰਚ ਰਹੇ ਨੇ ਔਰ ਇਹਨਾਂ ਨੇ ਕਿਹਾ ਹੈ ਕਿ ਅ, ਲੋਕ ਸਭਾ ਚੋਣਾਂ ਦੇ ਵਿੱਚ ਜਾਂ ਕੋਈ ਵੀ ਚੋਣਾਂ ਦੇ ਵਿੱਚ ਚੁਣਾਵ ਹੀ ਲੜਨਾ ਹੁੰਦਾ ਹੈ, ਅਗਰ ਉਹ ਪਾਰਟੀ ਉਹਨਾਂ ਨੂੰ ਟਿਕਟ ਦੇਵੇਗੀ ਤੇ ਉਹ ਜ਼ਰੂਰ ਚੁਣਾਵ ਲੜਨਗੇ। ਫਿਲਹਾਲ ਤੁਸੀਂ ਬਨੇ ਰਹੋ ਹਮਦਰਦ ਟੀਵੀ ਦੇ ਨਾਲ। ਧੰਨਵਾਦ।